ਮਾਲਵਿੰਦਰ ਮਾਲੀ ਆਖਰ ਅੱਤਵਾਦੀ ਸਾਫਤ ਹੋਇਆ ਕਿ ਨਾ ਹੋਇਆ ਤੇ ਉਹਦੇ ਕੋਲੇ ਉਹ ਖਤਰਨਾਕ ਹਥਿਆਰ ਦੀ ਜਿਹਦਾ ਹਕੂਮਤਾਂ ਕੋਲੇ ਤੋੜ ਹੈ ਨਹੀਂ ਸੀ ਉਹ ਹਥਿਆਰ ਕਿਹੜਾ ਸੀ ਵਿਚਾਰ ਦਾ ਹਥਿਆਰ ਸੀ ਹੋਰ ਕੋਈ ਵੀ ਹਥਿਆਰ ਤਲਵਾਰ ਦਾ ਜਵਾਹ ਹਕੂਮਤਾਂ ਦੇ ਦਿੰਦੀਆਂ ਕਿਉਂਕਿ ਬੜਾ ਸੌਖਾ ਕਿਸੇ ਨੂੰ ਐਨਐਸਏ ਲਾ ਕੇ ਜੇਲ੍ਹ ਚ ਸਿੱਟਣਾ ਤੇ ਮਾਲਵਿੰਦਰ ਮਾਲੀ ਲੈ ਕੇ ਇਸੇ ਦੀ ਸੀ ਕਿਉਂਕਿ ਉਹ ਪ੍ਰੋ ਪੰਜਾਬ ਸੀ ਪੰਜਾਬ ਹਮੈਤੀ ਸੀ ਤੇ ਪੰਜਾਬ ਹਮੈਤੀ ਨਾਲ ਅਹੀਂ ਹੋਣੀ ਚਾਹੀਦੀ ਹੈ ਜੇ ਤੁਸੀਂ ਮੇਰੇ ਨਾਲ ਸਹਿਮਤ ਹੈਗੇ ਹੋ ਤਾਂ ਚੁੱਪ ਕਰ ਜਿਓ ਜੇ ਤੁਸੀਂ ਵੀ ਮੰਨ ਲਿਆ ਕੋ ਲੜਨ ਲਿਖਣ ਬੋਲਣ ਵਾਲਾ ਜੇ ਹੱਕ ਕੀ ਖੜਨ ਜੋਗੇ ਹੈਗੇ ਹੋ ਕਿਉਂਕਿ ਅਸੀਂ ਅਕਸਰ ਕਹਨੇ ਹੁੰਨੇ ਆ ਓਏ ਆਪਦੇ ਹੱਕਾਂ ਖਾਤਰ ਲੜੋ ਲਿਖੋ ਬੋਲੋ ਤੇ ਮੰਨ ਲੀ ਇਹ ਤਿੰਨੇ ਕੰਮ ਕਰਦਾ ਸੀ ਉਹ ਲੜਦਾ ਸੀ ਉਹ ਲਿਖਦਾ ਸੀ ਉਹ ਬੋਲਦਾ ਸੀ ਤੇ ਜੇ ਲੜਨ ਲਿਖਣ ਬੋਲਣ ਜੋਗੇ ਹੈ ਨਹੀਂ ਤਾਂ ਲੜਨ ਲਿਖਣ ਬੋਲਣ ਵਾਲੇ ਦੇ ਪਿੱਛੇ ਹੀ ਖੜਜੋ ਜੇ ਪਿੱਛੇ ਖੜਨ ਜੋਗੇ ਹੈਗੇ ਹੋ ਤਾਂ ਇਹ ਪੋਸਟ ਸ਼ੇਅਰ ਕਰਿਓ ਤੇ ਕਮੈਂਟ ਕਰਿਓ ਨਹੀਂ ਫਿਰ ਇਹਨੂੰ ਸ਼ੇਅਰ ਨਾ ਕਰ ਲਿਓ ਅਸੀਂ ਜਿਨ੍ਹਾਂ ਨੂੰ ਆਪਣੀ ਆਵਾਜ਼ ਸਮਝ ਕੇ ਭੇਜ ਰਹੇ ਆਂ ਨਾ ਜਤਾਜਤਾ ਕੇ ਉਹੀ ਸਾਡੀ ਅੱਜ ਸੰਗੀ ਘੁੱਟਣ ਦੇ ਲੱਗੇ ਹੋਇਆ ਤੇ ਅੱਜ ਇੱਕ ਮਿਰਤ ਗੈਨਨਾ ਨਾ ਨਾ ਬੰਦਾ ਤੇ ਸਰਕਾਰ ਦੇ ਬਣਾਏ ਹੋਏ ਗਊ ਕਮਿਸ਼ਨ ਦਾ ਮੈਂਬਰ ਆ ਤੇ ਐਫ ਆਈ ਆਰ ਦਰਜ ਕਰਾਉਣ ਬਾਅਦ ਉਹ ਸ਼ਿਕਾਇਤ ਕੀ ਕਰਦਾ ਕਹਿੰਦਾ 16 9 2024 ਨੂੰ ਮੈਂ ਇੱਕ ਮੱਗੇ ਕੇ ਚੈਨਲ ਦੇ ਉੱਤੇ ਮਾਲਵਿੰਦਰ ਮਾਲੀ ਦੀ ਕਹਿੰਦਾ ਇੰਟਰਵਿਊ ਦੇਖ ਰਿਹਾ ਸੀ ਜਿਹਦੇ ਵਿੱਚ ਉਹ Hindu Devi ਦੇਵਤਾ ਦੀ ਜਿਹੜੀ ਤੁਲਨਾ ਕੀਤੀ ਉਹ ਕਹਿੰਦਾ ਰਾਜਨੀਤਿਕਾਂ ਨਾਲ ਕਰ ਰਿਹਾ ਸੀ ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ ਅੱਜ ਤੋਂ ਕੋਸ਼ਿਸ਼ ਕੀਆ ਇੱਕ ਦੋ ਦਿਨ ਪਹਿਲਾਂ ਆਮ ਆਦਮੀ ਪਾਰਟੀ ਦਾ ਸੁਪਰੀਮੋ ਦਿੱਲੀ 'ਚ ਖੜ ਕੇ ਕਹਿ ਕੀ ਰਿਹਾ ਸੀ ਕਹਿੰਦਾ ਵੀ ਮੈਨੂੰ ਵੀ ਹੁਣ ਕੀ ਆ ਸੀਤਾ ਮਾਤਾ ਵਾਂਗੂ ਕਹਿੰਦਾ ਕਿ ਅਗਲੀ ਪ੍ਰੀਖਿਆ ਦੇਣੀ ਪੈਣੀ ਆ ਤੇ ਉਹ ਆਪ ਦਾ ਕੰਪੈਰੀਜ਼ਨ ਦੇਵੀ ਦੇਵਤਾ ਨਾਲ ਕਰ ਰਿਹਾ ਸੀ ਕਿ ਨਹੀਂ ਕਰ ਰਿਹਾ ਸੀ ਇਹ ਗੱਲ ਬਾਰੇ ਜ਼ਰੂਰ ਦੱਸਿਓ ਤੇ ਸ਼ਿਕਾਇਤ ਕਰਤਾ ਕਹਿੰਦਾ ਵੀ ਇਸੇ ਕਰਕੇ ਸਾਡੀਆਂ ਭਾਵਨਾਵਾਂ ਨੂੰ ਵੀ ਠੇਸ ਪਹੁੰਚੀ ਆ ਤੇ Hindu ਸਮਾਜ ਦੀਆਂ ਭਾਵਨਾਵਾਂ ਨੂੰ ਪੜਕਾਇਆ ਇਹਦੇ ਬਨੋਂ ਇਸ ਕਰਕੇ ਕੀ ਆ ਇਹਦੇ ਤੇ ਪਰਚਾ ਦਰਜ ਕੀਤਾ ਜਾਵੇ ਤੇ ਮੈਂ ਇੱਕ ਦੱਸ ਦਿਆ ਕਿ ਮਾਲੀਕ ਕੋਈ ਕੋਹ ਵਾਹੀਆਤ ਬੰਦਾ ਜਿਹੜਾ ਹਰ ਮੁੱਦੇ ਤੇ ਇਕੱਲਾ ਪੰਜਾਬ ਦਾ ਬੰਦਾਵੇਂ ਗਿਣਦਾ ਜਿਹੜਾ ਹਰ ਮੁੱਦੇ ਦੇ ਉੱਤੇ ਆਪਣੀ ਬੇਵਕ رائے ਰੱਖਦਾ ਜਿਹੜੀ ਉਹਨੂੰ ਸਹੀ ਲੱਗਦੀ ਆ ਹਰ ਥਾਂ ਤੇ ਹਰੇਕ ਬੰਦਾ ਸਹੀ ਨਹੀਂ ਹੋ ਸਕਦਾ ਉਹਨੇ ਲੱਖੇ ਸਿਧਾਂਤਾਂ ਦੇ ਖਿਲਾਫ ਵੀ ਦੀਪ ਸਿੱਧੂ ਖਿਲਾਫ ਵੀ ਅਮਰਤਪਾਲ ਖਿਲਾਫ ਵੀ ਜਿੱਥੇ ਜਿੱਥੇ ਉਹਨੂੰ ਗਲਤ ਲੱਗਦੇ ਸੀ ਉਹਨਾਂ ਖਿਲਾਫ ਉਹ ਬੋਲਦਾ ਰਿਹਾ ਤੇ ਲੋਕਾਂ ਤੋਂ ਗਾਲਾਂ ਵੀ ਖਾਂਦਾ ਰਿਹਾ ਤੇ ਅੱਜ ਮੈਂ ਕਿਹੜਾ ਬੜੇ ਸੋਸ਼ਲ ਮੀਡੀਆ ਇਨਫਲੂਐਂਸਰ ਰਹਿ ਗਿਆ ਤਾਂ ਹੋਰ ਬਹੁਤ ਭਰਾ ਨੇ ਮੈਂ ਕਿਹਾ ਸਾਡੇ ਅਰਗੇ ਵੀ ਬਹੁਤ ਮੌਕੇ ਤੇ ਕਿਤੇ ਨਾ ਕਿਤੇ ਸਮਾਜਿਕ ਵਿਰੋਧ ਨੂੰ ਬਰਦਾਸ਼ਤ ਕਰਨ ਦਾ ਮਾਦਾ ਨਾਂ ਰਖਣ ਕਰਕੇ ਕਿਤੇ ਨਾ ਕਿਤੇ ਚੁੱਪ ਕਰ ਜਾਂਦੇ ਆ ਤੇ ਪੰਜਾਬ ਦਾ ਇੱਕੋ ਇੱਕੋ ਵਾਹੀਆਤ ਬੰਦਾ ਜਿਹੜਾ ਹਰ ਮੁੱਦੇ ਦੇ ਉੱਤੇ ਆਪਣੀ ਬੇਵਾਕ رائے ਰੱਖਦਾ ਤੇ ਗੁਰਵਾਨੀ ਨੂੰ ਕੋਟ ਕਰਦਾ ਹੋਇਆ ਰੱਖਦਾ ਉਹ ਬੰਦਾ ਆਪਣੀਆਂ ਸੰਸਥਾਵਾਂ ਜਿੰਨਾਂ 'ਚ ਪਹਿਲਾਂ ਹਿਊਮਨ ਰਾਈਟਸ ਦੇ ਵਿੱਚ ਉਹ ਕੰਮ ਕਰਦਾ ਰਿਹਾ ਉੱਥੋਂ ਵੀ ਉਹ ਬੰਦਾ ਕਿਉਂ ਛੱਡ ਕੇ ਪਾਸੇ ਹੋ ਜਾਂਦਾ ਕਿਉਂਕਿ ਉਹ ਬੰਦਾ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ 84 ਤੋਂ ਬਾਅਦ ਹੋਣ ਵਾਲੇ ਕਤਲੇਆਮ ਤੇ ਜਿਹੜੇ ਕਿ ਹਿੰਦੂ ਭਰਾਮਾਂ ਦੇ ਕਤਲ ਹੁੰਦੇ ਸੀ ਉਹਦਾ ਵਿਰੋਧ ਕਰਦਾ ਸੀ ਤੇ ਉਹ ਸਮੇਂ ਜਿਹੜਾ ਮਾਹੌਲ ਜੂ ਦੇ ਵਿੱਚ ਉਹ ਬੋਲਣ ਵਾਲੇ ਤੇ ਖਿਲਾਫ ਉਹਦੀ ਆਪਦੀ ਜਥੇਬੰਦੀ ਕਹਿੰਦੀ ਸੀ ਵੀ ਚੁੱਪ ਕਰਕੇ ਰਹਿ ਪਰ ਉਹ ਚੁੱਪ ਨਹੀਂ ਕਰਿਆ। ਉਹਨਾਂ ਟਾਈਮਾਂ 'ਚ ਉਹ ਬਾਬੇ ਨਾਨਕ ਦੇ ਫਲਸਫੇ ਦੇ ਚੱਲਦਾ ਹੋਇਆ ਬੋਲਦਾ ਰਿਹਾ। ਕੌੜੇ ਸ਼ਬਦ ਜ਼ਰੂਰ ਬੋਲਦਾ। ਮੈਂ ਕਹਿੰਦਾ ਸਾਡੇ ਬਾਰੇ بڑے ਕੌੜੇ ਸ਼ਬਦ ਉਹਨੇ ਬੋਲੇ ਆ ਤੇ ਉਹਦੀ ਆਲੋਚਨਾ ਜਿਹੜੀ ਹੁੰਦੀ ਆ ਉਹ ਕਈ ਵਾਰੀ ਮਿਆਰ ਤੋਂ ਵੀ ਪਾਸੇ ਚਲੀ ਜਾਂਦੀ ਆ ਪਰ ਮੈਂ ਕਹਿੰਦਾ ਜਿਹੜਾ ਫਿਰਕਾ ਪ੍ਰਤੀ ਤੇ ਧਾਰਮਿਕ ਭਾਵਨਾਵਾਂ ਪੜਕਾਉਂਦਾ ਉਹ ਤੇ ਕਸੂਰ ਦੱਸਿਆ ਜਾ ਰਿਹਾ ਉਹਦਾ ਇੱਕ ਪਰਸੈਂਟ ਵੀ ਜ਼ਿੰਮੇਵਾਰ ਨਹੀਂ ਹੋ ਸਕਦਾ। ਕਿ ਉਹ ਧਾਰਮਿਕ ਕੱਟੜਪਨ ਦੇ ਖਿਲਾਫ ਸਭ ਤੋਂ ਵੱਧ ਬੋਲਣ ਵਾਲਾ ਬੰਦਾ ਤੇ ਉਹ ਅਕਸਰ ਕਹਿੰਦਾ ਕਿ ਅਸੀਂ ਸੁਣਦੇ ਹਾਂ ਉਹ ਕਹਿੰਦਾ ਕਿ ਸਾਡੇ ਗੁਰੂ ਮੁਗਲ ਕੀ ਆ ਜਿਹੜੇ ਬਾਦਸ਼ਾਹ ਸੀ ਉਹਨਾਂ ਦੀ ਤੱਕੇਸ਼ਾਂਗਾਂ ਦੇ ਖਿਲਾਫ ਲੜੇ ਦੀ ਨਾ ਕਿ ਮੁਸਲਮਾਨਾਂ ਖਿਲਾਫ ਲੜੇ ਦੀ ਸਾਡੇ ਗੁਰੂ ਸਾਹਿਬ ਜੇ ਪਹਾੜੀ ਰਾਜਿਆਂ ਖਿਲਾਫ ਲੜੇ ਸੀ ਤਾਂ ਉਹ ਹਿੰਦੂਆਂ ਖਿਲਾਫ ਨਹੀਂ ਲੜੇ ਪਹਾੜੀ ਰਾਜਿਆਂ ਦੇ ਜ਼ਬਰ ਜ਼ੁਲਮ ਦੇ ਖਿਲਾਫ ਲੜੇ ਸੀ ਤੇ ਇਹ ਸਰਕਾਰ ਇਸ ਗੱਲ ਤੋਂ ਪੱਲਾ ਝਾੜਨ ਦੀ ਕੋਸ਼ਿਸ਼ ਕਰੂ ਦਾ ਕਿਤੇ ਨਾ ਕਿਤੇ ਪੁਲਿਸ ਅਧਿਕਾਰੀਆਂ ਤੋਂ ਜਦੋਂ ਪੁੱਛਿਆ ਜਾ ਰਿਹਾ ਤਾਂ ਪੁਲਿਸ ਅਧਿਕਾਰੀ ਕੀ ਕਹਿੰਦੇ ਉਹ ਦਿਖਾਈ ਦਿੰਦੇ ਆ ਉਹ ਇਹੀ ਕ ਹਾਈ ਪ੍ਰੋਫਾਈਲ ਕੇਸ ਦਾ ਮਤਲਬ ਕੀ ਉਹ ਉਤਲੇ ਬੰਦੇ ਸ਼ਾਮਲ ਨੇ ਤੇ ਇਹਨਾਂ ਦੇ ਉੱਤੇ ਕੌਣ ਬੈਠੇ ਆ ਸਿਆਸੀ ਲੋਕ ਹੀ ਬੈਠੇ ਆ ਇਸ ਕਰਕੇ ਦਾ ਜਵਾਬ ਸਰਕਾਰ ਨੂੰ ਦੇਣਾ ਪਊ ਤੇ ਸਿਆਸੀ ਟਿੱਪਣੀ ਦਾ ਜਵਾਬ ਮੈਂ ਕਿਹਾ ਸਿਆਸਤੀ ਦੇ ਮਕੇ ਦੇਵੀ ਤਾਂ ਚੰਗਾ ਰਹਿੰਦਾ ਇਹ ਪੋਸਤ ਦਾ ਡੰਡਾ ਦੇਊਗਾ ਅਮਰੀਤ ਧਾਨਾਸ਼ਾਹੀ ਹੁੰਦੀ ਆ ਇੱਕ ਸੋਚਣ ਵਾਲੀ ਗੱਲ ਆ ਕਿ ਐਡੇ ਦਿਵੰਗ ਜਿਹੜਾ ਕੀ ਆ ਬੰਦਾ ਆਪਣੀ ਗੱਲ ਕਰ ਰੱਖਣ ਦੀ ਜ਼ਰੂਰਤ ਰੱਖਦਾ ਪੰਜਾਬ 'ਚ ਇਕੱਲਾ ਵਾਹੀਤ ਬੰਦਾ ਉਹ ਬੰਦੇ ਨੂੰ ਜਦੋਂ ਕੀ ਆ ਪੁਲਿਸ ਇਹਨਾਂ ਪਛਾਦਤ ਕਰ ਸਕਦੀ ਆ ਸਰਕਾਰ ਕੋਈ ਤੱਕਾ ਕਰਾ ਸਕਦੀ ਆ ਤਾਂ ਆਮ ਬੰਦੇ ਦੀ ਪੰਜਾਬ ਦੇ ਵਿੱਚ ਹੁਣ ਪੁੱਗਦ ਕੀ ਰਹੂਗੀ ਦੂਜੀ ਗੱਲ ਨੂੰ ਫੜ ਕੌਣ ਰਿਹਾ ਸੀਆਈਏ ਸਟਾਫ ਵੱਲੋਂ ਫੜਿਆ ਜਾ ਰਿਹਾ ਜਿਹੜਾ ਪੰਜਾਬ ਚ ਅਕਸਰ ਪ੍ਰਚਲਿਤ ਦਾ ਕਿਉਂਕਿ ਹੀਨियस ਕ੍ਰਾਈਮ ਵਾਸਤੇ ਕੀ ਉਹਨੂੰ ਇਨਵੈਸਟੀਗੇਸ਼ਨ ਕਰਨ ਵਾਸਤੇ ਲਿਆਂਦਾ ਜਾਂਦਾ ਤੇ ਜਿਹੜਾ ਲੋਕਾਂ ਦੀਆਂ ਲੱਤਾਂ ਬਾਹਾਂ ਤੋੜਨ ਖਾਤਰ ਹੀ ਜਾਣਿਆ ਜਾਂਦਾ ਕਿ ਟੌਰਚਰ ਕਰਕੇ ਉਹ ਲੋਕਾਂ ਤੋਂ ਕੀ ਹੈ ਸੱਚ ਕਨਵਾਉਂਦੇ ਆ ਯਰ ਜਿਹੜੇ ਬੰਦੇ ਤੇ ਇੱਕ ਮੈਂ ਕਹਣਾ ਕਿ ਪਰਚਾ ਆਈਟੀ ਐਕਟ ਦਾ ਪਰਚਾ ਦਰਜ ਹੋਇਆ ਵਿਆ ਉਹ ਬੰਦੇ ਖਿਲਾਫ ਕੀ ਸੀਆਈਏ ਸਟਾਫ ਦੇ ਇੱਕ ਅਧਿਕਾਰੀ ਨੂੰ ਜਾ ਕੇ ਅਰੈਸਟ ਕਰਨਾ ਕਿੱਥੋਂ ਤੱਕ ਜਾਏਗਾ ਇਹ ਨਵੇਂ ਕਾਨੂੰਨਾਂ ਦੇ ਤਹਿਤ 196 ਤੇ 299 ਦੇ ਤਹਿਤ ਅਰਚਾ ਦਰਜ ਕੀਤਾ ਗਿਆ ਜਿਹੜਾ ਜਿਵੇਂ 295 ਧਾਰਮਿਕ ਭਾਵਨਾਵਾਂ ਭੜਕਾਉਣ ਦਾ ਬਾਕੀ ਕੇਸ ਪਾਇਆ ਜਾਂਦਾ ਸੀ ਤੇ ਦੋ ਫਿਰਕਿਆਂ ਦੇ ਵਿੱਚ ਆਪਸੀ ਫੁੱਟ ਪਵਾ ਕੇ ਉਹਨਾਂ ਨੂੰ ਇੱਕ ਦੂਜੇ ਨਾਲ ਲੜਨ ਵਾਸਤੇ ਕਹਿੰਦੇ ਸੌਂਡ ਦਾ ਪਰਚਾ ਹੁੰਦਾ ਜਿਹੜਾ ਉਹ ਪਰਚਾ ਉਹਦੇ ਤੇ ਪਾਇਆ ਗਿਆ ਇਸ ਅਣਐਲਾਨੀ ਐਮਰਜੈਂਸੀ ਦੇ ਵਿੱਚ ਬੋਲਣ ਵਾਲੇ ਦਾ ਸਾਥ ਦਿਓ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਤੇ ਪੁਲਸ ਰਾਜ ਜਿਹਦਾ ਦਰਦ ਸਭ ਤੋਂ ਵੱਧ ਪੰਜਾਬ ਨੇ ਹੰਡਾਇਆ ਉਹ ਪੁਲਸ ਰਾਜ ਦੇ ਖਿਲਾਫ ਡਟ ਕੇ ਬੋਲਣ ਦੀ ਜ਼ਰਤ ਵੀ ਰੱਖਿਓ ਨਹੀਂ ਰੱਖਦੇ ਜ਼ਰਤ ਤਾਂ ਜਿਹੜੇ ਬੋਲ ਰਹੇ ਆ ਉਹਨਾਂ ਦੀ ਗੱਲ ਨੂੰ ਅੱਗੇ ਸ਼ੇਅਰ ਹੀ ਕਰ ਦਿਓ ਮੇਰਾ ਮਤਲਬ ਲੜਨ ਲੇਖਣ ਬੋਲਣ ਵਾਲਿਆਂ ਦੇ ਨਾਲ ਹੀ ਛੱਡ ਦਿਓ ਤਿੰਨ ਕਲਾਬੀ ਸਰਕਾਰ ਨੂੰ ਮੈਂ ਇੱਕ ਬੇਨਤੀ ਕਰਦਾ ਕਿ ਤੁਸੀਂ ਫ੍ਰੀਡਮ ਆਫ ਸਪੀਚ ਦੀ ਖਾਤਰ ਲੜਨ ਵਾਲਾ ਜਿਹੜਾ ਸ਼ਖਸ ਸੀ ਜਿਹੜਾ ਝੰਡਾ ਬਰਦਾਰ ਸੀ ਬੋਲਣ ਦੀ ਆਜ਼ਾਦੀ ਦੇ ਵਾਸਤੇ ਭਗਤ ਸਿੰਘ ਉਹਦੀ ਪੈੜ ਚ ਪੈੜ ਧਰਦਾ ਜੀ ਦਾਵਾ ਕਰਦੇ ਹੋਣਾ ਕਿਉਂਕਿ ਸੁਪਰੀਮੋ ਵੀ ਪਰਸੋਂ ਬੋਲਦਾ ਹੋਇਆ ਭਗਤ ਸਿੰਘ ਦੀਆਂ ਕੀਤੀਆਂ ਹੋਈਆਂ ਗੱਲਾਂ ਨੂੰ ਬਾਰ-ਬਾਰ ਕੋਟ ਕਰ ਰਿਹਾ ਸੀ ਉਹਨਾਂ ਦੇ ਜੋਹਲ ਦੇਰੀ ਦੇ ਵਿੱਚੋਂ ਤਾਂ ਫਿਰ ਲੋਕਾਂ ਦੀ ਆਵਾਜ਼ ਦਬਾਉਣ ਨਾਲੋਂ ਮੈਂ ਇੱਕੋ ਗੱਲ ਕਹਿਣਾ ਕਿ ਸਿਆਸੀ ਟਿੱਪਣੀ ਜਾਂ ਸਿਆਸੀ ਚੋਟ ਦਾ ਜਵਾਬ ਫਿਰ ਸਿਆਸਤ ਦੇ ਤਰੀਕੇ ਨਾਲ ਜੇ ਤੁਹਾਡੇ ਕੋਲ ਹੈਗਾ ਤਾਂ ਦਿਓ ਨਹੀਂ ਫਿਰ ਇਨਕਲਾਬ ਜਿੰਦਾਬਾਦ ਦੇ ਨਾਰੇ ਨੂੰ ਬਦਨਾਮ ਨਾ ਕਰੋ